ਹਾਂਜੀ ਕਿਸਾਨ ਭਰਾਵੋ, ਤੁਹਾਡਾ ਸਵਾਗਤ ਆ ਜੀ ਆਪਣੇ ਪੇਜ Boparai vegatable farm ਤੇ। ਤੇ ਅੱਜ ਤੁਹਾਨੂੰ ਇੱਕ ਜਾਣਕਾਰੀ ਦੇਣੀ ਆ ਆਪਾਂ। ਜਿਵੇਂ ਤੁਸੀਂ ਦੇਖਿਆ ਹੋਣਾ ਨਾ, ਜਿਵੇਂ ਹੁਣ ਭਿੰਡੀ ਲੱਗੀ ਹੁੰਦੀ ਆ ਜਾਂ ਘੀਆ, ਤੋਰੀਆਂ ਦੀਆਂ ਬੇਲਾਂ, ਜੋ ਵੀ ਹਨਾ ਸਬਜ਼ੀ ਲਾਈ ਹੁੰਦੀ ਆ ਆਪਣੇ ਖੇਤਾਂ 'ਚ। ਆਪਾਂ ਭਿੰਡੀ ਦੀ ਗੱਲ ਕਰਦੇ ਆ। ਭਿੰਡੀ ਤੇ ਆਪਾਂ ਸਪਰੇਅ ਕਰਦੇ ਸੀ ਤੇ ਚਲੋ ਸੋਚਿਆ ਵੀ ਤੁਹਾਡੇ ਨਾਲ ਗੱਲ ਆਪਾਂ ਸਾਂਝੀ ਕਰੀਏ। ਤੇ ਭਿੰਡੀ ਦਾ ਜਿਹੜਾ ਬੂਟਾ ਹੁੰਦਾ ਨਾ, 1.5 ਗਿੱਠ ਦੇ ਬੂਟੇ ਨੂੰ ਹਨਾ ਭਿੰਡੀ ਲੱਗਣ ਲੱਗ ਜਾਂਦੀ ਆ ਦੋਸਤੋ। ਕਈ ਵਾਰੀ ਇਦਾਂ ਹੁੰਦਾ, ਆਪਾਂ ਨੀਚੇ ਦੇਸੀ ਖਾਦ ਜਾਂ ਹਨਾ ਯੂਰੀਆ, DAP, potash, fertiliser ਜ਼ਿਆਦਾ ਵਰਤ ਦਿੰਦੇ ਆ ਜਾਂ ਗਰੋਥ ਪ੍ਰਮੋਟਰ ਹਨਾ, ਗਰੋਥ ਟੌਨਿਕ ਦੀ ਵਰਤੋਂ ਜ਼ਿਆਦਾ ਕਰ ਦਿੰਦੇ ਆ, ਜਾਂ ਕਈ ਵਾਰੀ ਮੀਂਹ ਜ਼ਿਆਦਾ ਪੈ ਜਾਂਦੇ ਆ ਹਨਾ, ਪਾਣੀ ਨਾਲ ਹਨਾ ਬੂਟੇ ਵਧੀ ਜਾਂਦੇ ਆ ਉੱਪਰ ਨੂੰ। ਤੇ ਬਾਕੀ ਘੀਏ ਦੀਆਂ ਬੇਲਾਂ ਹੋ ਜਾਂਦੀਆਂ, ਤੋਰੀਆਂ ਦੀਆਂ ਬੇਲਾਂ ਵੀ ਵਧੀ ਜਾਂਦੀਆਂ ਨੇ ਤੇ ਫਲ ਨਹੀਂ ਲੱਗਦਾ ਉਹਨਾਂ ਨੂੰ ਹਨਾ, ਜਾਂ ਫਲ ਲੱਗਦਾ ਜਾਂ ਝੜੀ ਜਾਂਦਾ। ਸੋ ਉਹਦੇ ਲਈ ਆਪਾਂ ਇੱਕ ਸਪਰੇਅ ਤੁਹਾਨੂੰ ਦੱਸ ਰਹੇ ਹਾਂ ਤੇ ਆਹ ਸਪਰੇਅ ਆ ਜੀ ਬਾਇਰ ਦੀ ਪਲੈਨੋਫਿਕਸ, ਤੇ ਇਹਦੀ ਆਪਾਂ ਵਰਤੋਂ ਕਰਾਂਗੇ। ਇਹਦੇ ਨਾਲ ਕੀ ਹੁੰਦਾ ਵੀ ਜਿਹੜੀ ਹਨਾ ਗਰੋਥ ਹੁੰਦੀ ਆ ਬੂਟੇ ਦੀ, ਉਹ ਰੁਕ ਜਾਂਦੀ ਆ ਤੇ ਜਿਹੜੇ ਫਲ ਨੇਗੇ, ਫਰੂਟ ਆ, ਉਹ ਹਨਾ ਬੂਟਾ ਚੱਕਣ ਲੱਗ ਜਾਂਦਾ। ਫਲ ਝੜਨ ਦੀ ਸਮੱਸਿਆ ਹੁੰਦੀ ਆ, ਉਹ ਦੂਰ ਹੋ ਜਾਂਦੀ ਆ। ਤੇ ਇੱਕ ਇਹਦੇ ਨਾਲ ਜਿਹੜਾ ਹਨਾ ਫਲ ਹੁੰਦਾ ਵਧੀਆ, ਪੂਰਾ ਸਾਫ ਸੁਥਰਾ, ਸ਼ਾਨਦਾਰ ਹਨਾ, ਪੂਰੀ ਸਾਈਨਿੰਗ ਵਾਲਾ ਫਲ ਬਣਦਾ। ਜਾਣੀ ਬੂਟੇ ਦੀ ਗਰੋਥ ਰੁਕ ਜਾਂਦੀ ਆ ਆਟੋਮੈਟਿਕ ਹੀ ਤੇ ਜਿਹੜਾ ਹਨਾ ਬੂਟੇ ਨੇ ਜ਼ੋਰ ਲਾਉਣਾ ਹੁੰਦਾ, ਉਹ ਫਲ ਤੇ ਜ਼ੋਰ ਲਾ ਦਿੰਦਾ। ਇਹ ਤੁਸੀਂ ਹਨਾ ਘੀਏ ਦੀਆਂ ਬੇਲਾਂ ਤੇ, ਤੋਰੀਆਂ ਦੀਆਂ ਬੇਲਾਂ ਤੇ, ਸਬਜ਼ੀ ਵਾਲੀਆਂ ਬੇਲਾਂ ਜਿਹੜੀਆਂ ਗਰੋਥ ਜ਼ਿਆਦਾ ਕਰ ਰਹੀਆਂ ਨੇ, ਜਾਂ ਕੋਈ ਬੂਟੇ ਇਦਾਂ ਦੇ ਹਨਾ ਤੁਹਾਡੇ ਜਿਹੜੇ ਫਲਾਵਰਿੰਗ ਸਟੇਜ ਤੇ ਨੇ, ਫੁੱਲ ਡ੍ਰੌਪ ਹੋ ਰਹੇ ਨੇ, ਉਹਦੇ ਲਈ ਦੋਸਤੋ ਪਲੈਨੋਫਿਕਸ ਦੀ ਤੁਸੀਂ ਬਾਇਰ ਦੀ ਆਉਂਦੀ ਹੈਗੀ, ਇਹਦੀ ਸਪਰੇਅ ਕਰ ਸਕਦੇ ਹੋ। ਇਹਦੀ ਡੋਜ਼ ਦੀ ਗੱਲ ਕਰੀਏ, ਡੋਜ਼ ਵੀ ਆਪਾਂ ਹਨਾ ਹਿਸਾਬ ਸਿਰ ਰੱਖਣੀ ਹੁੰਦੀ ਆ। 5 ml ਇੱਕ ਢੋਲੀ ਦੀ ਆਪਾਂ ਡੋਜ਼ ਇਹਦੀ ਰੱਖਦੇ ਆ। ਕਈ ਵਾਰੀ ਜੇ ਜ਼ਿਆਦਾ ਆਪਾਂ ਡੋਜ਼ ਪਾ ਲਈਏ, ਉਹਦੇ ਨਾਲ ਵੀ ਨੁਕਸਾਨ ਹੋ ਜਾਂਦਾ। ਸੋ 5 ਤੋਂ 7-8 ml ਇਹਦੀ ਜਿਹੜੀ ਡੋਜ਼ ਆ ਬਹੁਤ ਆ ਇੱਕ ਢੋਲੀ ਦੀ, 20 ਲੀਟਰ ਵਾਲੀ ਢੋਲੀ ਦੇ ਵਿੱਚ। ਤੇ ਇਹਦੀ ਆਪਾਂ ਸਪਰੇਅ ਕਰਾਂਗੇ ਦੋਸਤੋ, ਭਿੰਡੀ ਤੇ ਸਪਰੇਅ ਕਰਨੀ ਆ ਅਸੀਂ। ਸਾਡੇ ਨਾਲ ਜ਼ਿਆਦਾ ਮੀਂਹ ਪੈ ਗਿਆ ਸੀ ਤੇ ਭਿੰਡੀ ਦੀ ਗਰੋਥ ਜ਼ਿਆਦਾ ਹੋ ਗਈ, ਇੰਨੀ ਇੰਨੀ ਭਿੰਡੀ ਦੀ ਗਰੋਥ ਹੋ ਗਈ ਤੇ ਹੁਣ ਉਹ ਫਲ ਚੱਕਣ ਲੱਗੀ ਹੈਗੀ। ਤੇ ਹੁਣ ਜਿਵੇਂ ਆਪਾਂ ਸਪਰੇਅ ਕਰਾਂਗੇ, ਨਾਲ ਦੀ ਨਾਲ ਉਹਦੀ ਗਰੋਥ ਨੇ ਰੁਕ ਜਾਣਾ ਤੇ ਫਲਾਵਰ ਆਪਣੇ ਆਪ ਹੀ ਚੱਕਣ ਲੱਗ ਜਾਣੇ ਆ ਦੋਸਤੋ। ਤੇ ਇਹ ਸਪਰੇਅ ਦੀ ਤੁਸੀਂ ਵਰਤੋਂ ਕਰ ਸਕਦੇ ਹੋ, ਪਲੈਨੋਫਿਕਸ ਬਾਇਰ ਦੀ ਆਉਂਦੀ ਆਗੀ 5 ml ਢੋਲੀ ਦੀ। ਤੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਆਪਣੀ ਜਰੂਰ ਅੱਗੇ ਸ਼ੇਅਰ ਕਰ ਦਿਓ ਦੋਸਤੋ। ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ, ਲਾਈਕ ਕਰ ਦਿਆ ਕਰੋ। ਧੰਨਵਾਦ ਜੀ।